ਮਿੱਠੂ ਮਦਾਨ ਜੀ, news18 punjab ਤੇ ਸਵਾਗਤ ਹੈ। ਪਹਿਲਾਂ ਤਾਂ ਇਹ ਸਮਝਣਾ ਚਾਹੁੰਦੇ ਹਾਂ, ਕਿਹੜੇ-ਕਿਹੜੇ ਸਬੂਤ ਨੇ ਤੁਹਾਡੇ ਕੋਲੇ ਜਿਹਨਾਂ ਦਾ ਜ਼ਿਕਰ ਤੁਸੀਂ ਕਰ ਰਹੇ ਹੋ? ਕੀ ਰਿਸ਼ਵਤਖੋਰੀ ਹੈ, ਭ੍ਰਿਸ਼ਟਾਚਾਰ ਹੈ, ਕਿਸ ਨੇ ਕੀਤਾ, ਕਦੋਂ ਕੀਤਾ?
ਬਿਲਕੁਲ ਜੀ, ਮੈਡਮ ਹਰਾਂ ਨੇ ਕੋਈ ਲਿਹਾਜ਼ ਨਹੀਂ ਕੀਤਾ ਕਿਸੇ ਚੀਜ਼ ਦਾ।
ਜੀ।
ਜਦ ਤੱਕ ਮੈਡਮ ਨਾ ਬੋਲਣਾ ਬੰਦ ਕੀਤਾ ਸਾਡੀ ਪਾਰਟੀ ਦੇ, ਮੈਂ ਇਹਨਾਂ ਦਾ ਕੋਈ ਲਿਹਾਜ਼ ਨਹੀਂ ਕਰਨਾ। ਜੋ ਮੈਡਮ ਨੇ 2017 ਚ ਕੌਂਸਲਰਾਂ ਕੋ ਟਿਕਟਾਂ ਦੇ ਪੈਸੇ ਲਏ, ਉਹ ਵੀ ਮੈਨੂੰ ਪਤਾ ਹੈ, ਉਹ ਵੀ ਮੇਰੇ ਕੋਲ ਹੈ।
ਜੀ
ਜੋ ਜੋ ਸਮਾਨ ਕਿਸੇ ਨੇ ਦਿੱਤਾ, ਉਹ ਵੀ ਮੈਨੂੰ ਪਤਾ ਹੈ। ਜੋ ਇਹਨਾਂ ਨੇ ਜੀਰਕਪੁਰ ਕੀਤਾ ਜਾਂ ਖਰੜ ਕੀਤਾ ਜਾਂ ਜਲੰਧਰ ਕੀਤਾ ਜਾਂ ਕੀਤਾ, ਉਹ ਵੀ ਮੈਨੂੰ ਪਤਾ ਹੈ।
ਜੀ
ਜੋ ਜੋ ਇਹਨਾਂ ਨੇ ਹਾਲਾਤ ਖਰਾਬ ਕੀਤੇ ਪੰਜਾਬ ਦੇ, ਮੈਨੂੰ ਸਾਰਾ ਕੁਝ ਪਤਾ ਹੈ।
ਜੀ।
ਇਸ ਕਰਕੇ ਇਹਨਾਂ ਦਾ ਮੈਂ ਕੋਈ ਲਿਹਾਜ਼ ਨਹੀਂ ਕਰਾਂਗਾ, ਕਿਉਂਕਿ ਪਾਰਟੀ ਦੇ ਉੱਤੇ ਕੋਈ ਚੀਜ਼ ਨਹੀਂ। ਇਹ ਝੂਠੇ ਨਾਮ ਲਗਾ ਰਹੇ ਹੈ, ਚਾਹੇ ਉਹ Raja Warring ਦੇ ਝੂਠੇ ਨਾਮ ਲਗਾਣ, ਬਾਜਵੇ ਸਾਹਿਬ ਦੇ ਝੂਠੇ ਨਾਮ ਲਗਾਣ, ਪਾਰਟੀ ਹਾਈ ਕਮਾਂਡ ਦਾ ਝੂਠਾ ਨਾਮ ਲਗਾਇਆ।
ਜੀ।
ਇਹਨਾਂ ਨੂੰ ਆਪਾਂ ਕੋਈ ਬਰਦਾਸ਼ਤ ਨਹੀਂ ਕਰਾਂਗੇ। ਅੱਗੇ ਇਹਨਾਂ ਦਾ ਹਲਕੇ ਚੋਂ ਲੋਕਾਂ ਨੇ ਭਜਾਇਆ, ਜਿਹੜਾ ਕਿ Raja Warring ਜੀ ਨੇ ਜਿਹੜਾ ਇਹਨਾਂ ਨੂੰ ਸਸਪੈਂਡ ਕੀਤਾ, ਬਹੁਤ ਵਧੀਆ ਫੈਸਲਾ ਲਿਆ ਪ੍ਰਧਾਨ ਜੀ ਨੇ।
ਜੀ,
ਉਹਦੇ 'ਚ ਆਪਾਂ ਉਹਨਾਂ ਦੇ ਨਾਲ ਆ, ਸਹਿਮਤ ਆ, ਸਾਰੀ ਕਾਂਗਰਸ ਸਹਿਮਤ ਹੈ।
ਠੀਕ ਹੈ। ਮਿੱਠੂ ਜੀ, ਦੇਖੋ, Navjot Kaur Sidhu ਕੱਲ ਵੀ ਬੋਲ ਰਹੇ ਸੀ ਸਾਡੇ ਨਾਲ, news18 punjab ਦੇ ਨਾਲ ਗੱਲਬਾਤ ਕੀਤੀ, ਅੱਜ ਪਟਿਆਲਾ 'ਚ ਉਹਨਾਂ ਨੇ ਮੁੜ ਤੋਂ ਗੱਲਬਾਤ ਕੀਤੀ। ਉਹਨਾਂ ਨੇ ਕਿਹਾ ਕਿ ਚਾਹੇ ਈਡੀ ਲਿਆਓ, ਇਨਕਮ ਟੈਕਸ ਲਿਆਓ, ਸਾਡੇ ਕੋਲ ਕੋਈ ਬਲੈਕ ਮਨੀ ਨਹੀਂ, ਅਸੀਂ ਇਮਾਨਦਾਰ ਹਾਂ, ਕੋਈ ਵੀ ਇਹ ਗੱਲ ਸਾਬਤ ਨਹੀਂ ਕਰ ਸਕਦਾ। ਤੇ ਸਾਰਿਆਂ ਨੂੰ ਕਟਹਿਰੇ ਦੇ ਵਿੱਚ ਖੜਾ ਕਰਤਾ। Raja Warring ਚਾਹੇ ਪ੍ਰਧਾਨ ਹੋਣ, ਲੀਡਰ ਆਫ ਆਪੋਜੀਸ਼ਨ ਬਾਜਵਾ ਹੋਣ, ਚੰਨੀ ਹੋਣ, ਸਾਰਿਆਂ ਦੇ ਨਾਮ ਉਹਨਾਂ ਨੇ ਸੁਖਜਿੰਦਰ ਰੰਧਾਵਾ ਦਾ ਵੀ ਲੈਤਾ। ਹੁਣ ਤੁਸੀਂ ਉਹਨਾਂ ਦੇ ਖਿਲਾਫ ਹੀ ਉਹਨਾਂ ਦੇ ਬਾਰੇ ਦੇ ਵਿੱਚ ਕਹਿ ਰਹੇ ਹੋ, ਕਿਹਦੇ ਦਾਅਵੇ ਨੂੰ ਸੱਚਾ ਮੰਨਿਆ ਜਾਵੇ?
ਦੱਸੋ ਜੀ, ਮੈਂ ਰਹਿਣਾ ਜੀ ਇੱਕੋ ਗੱਲ ਕਹਿਣਾ ਚਾਹੁੰਦਾ, ਈਡੀ ਕਿਹਦੀ ਹੈ?
ਜੀ।
ਬੀਜੇਪੀ ਦੀ। ਸੀਬੀਆਈ ਕਿਹਦੀ ਹੈ? ਬੀਜੇਪੀ ਦੀ। ਇਹਨਾਂ ਦੀ ਤਾਂ ਅੱਟੀ ਸੱਟੀ ਬੀਜੇਪੀ ਨਾਲ ਲੱਗੀ ਹੋਈ ਹੈ।
ਜੀ।
ਜੋ ਇਹਨਾਂ ਨੇ ਬਿਆਨ ਦਿੱਤਾ, ਬੀਜੇਪੀ ਨੇ ਕਵਾਇਆ। ਉਹ ਸਿੱਧੂ ਸਾਹਿਬ ਉੱਥੇ ਕਪਿਲ ਤੇ ਕੰਮ ਕਰ ਰਹੇ ਨੇ, ਸੋਨੀ ਤੇ ਕੰਮ ਕਰ ਰਹੇ ਨੇ, ਕਿਉਂ ਕਰ ਰਹੇ ਨੇ?
ਜੀ।
ਬੀਜੇਪੀ ਨਾਲ ਅੱਟੀ ਸੱਟੀ ਹੈ।
ਜੀ।
ਹੁਣ ਜਾਖੜ ਸਾਹਿਬ ਜੋ ਬੋਲੇ, ਉਹ ਇਹਨਾਂ ਦੇ ਨਾਲ ਰਲ ਕੇ ਬੋਲੇ, ਉਹ ਪਲੈਨਿੰਗ ਦੇ ਨਾਲ ਚੱਲਿਆ।
ਜੀ।
ਇਸ ਕਰਕੇ ਈਡੀ ਦਾ ਡਰ ਹੁਣ ਇਹਨਾਂ ਨੂੰ ਹੈਗਾ ਨਹੀਂ, ਸੀਬੀਆਈ ਦਾ ਡਰ ਇਹਨਾਂ ਨੂੰ ਹੈਗਾ ਨਹੀਂ। ਇਸ ਕਰਕੇ ਇਹ ਕਹਿ ਰਹੇ ਨੇ ਈਡੀ ਪੈ ਜੇ ਜਿੰਨੇ ਕੁ ਇਹ ਇਮਾਨਦਾਰ ਪਰਿਵਾਰ ਹੈ, ਮੈਨੂੰ ਸਭ ਕੁਝ ਪਤਾ ਹੈ, ਮੇਰੇ ਤੋਂ ਵੱਧ ਨਜ਼ਦੀਕੀ ਨਹੀਂ ਰਿਹਾ ਹੋਊਗਾ।
ਜੀ।
ਅੱਜ ਉਹ ਕਿੱਥੇ ਨੇ ਇਹਨਾਂ ਦੇ ਸਿੱਧੂ ਸਾਹਿਬ ਦੇ ਦੋਸਤ ਬੰਨੀ ਭਾਜੀ?
ਜੀ।
ਬੰਨੀ ਭਾਜੀ ਪਟਿਆਲੇ ਬੈਠੇ ਨੇ। ਅੱਜ ਇਹਨਾਂ ਦੇ ਮੈਡਮ ਹਰਾਂ ਦੇ ਪੀਏ ਕਿੱਥੇ ਨੇ?
ਜੀ।
ਸਾਰੇ ਚਲ ਗਏ। ਜਿਹੜਾ ਕਿ ਇਹਨਾਂ ਦੇ ਨਾਲ 3 ਮਹੀਨੇ ਤੋਂ ਵੱਧ ਬੁਨਿਆਦ ਨਹੀਂ ਹੈ ਕੋਈ ਕੱਟ ਜੇ।
ਕੀ ਕਾਰਨ ਮੰਨਦੇ ਹੋ ਮਦਾਨ ਸਾਹਿਬ, ਕੀ ਕਾਰਨ ਹੈ ਇਹ?
ਸਾਨੂੰ ਸਭ ਕੁਝ ਪਤਾ ਹੈ।
ਕਾਰਨ ਹੈ ਜੀ, ਜਦੋਂ ਮਾਰਨੀਆਂ ਹੀ ਠੱਗੀਆਂ ਹਲਕੇ ਦੇ ਬੰਦਿਆਂ ਕੋ, ਜੋ ਹਾਲਾਤ ਇਹਨਾਂ ਨੇ ਕੰਮ ਖਰਾਬ ਕੀਤੇ, ਸਾਨੂੰ ਸਭ ਕੁਝ ਪਤਾ ਹੈ।
ਜੀ।
ਕੌਂਸਲਰਾਂ ਨੂੰ ਇਹਨਾਂ ਨੇ ਪੈਸੇ ਦੇ ਦੇ ਟਿਕਟਾਂ ਦਿੱਤੀਆਂ ਸੀ 2017 ਚ।
ਜੀ।
ਤੇ ਐਤਕੀ ਵੀ 9 ਟਿਕਟਾਂ ਲੈ ਗਏ, 9 ਵਿੱਚੋਂ 7 ਹਾਰ ਗਈਆਂ, 2 ਰਹਿ ਗਈਆਂ ਤੇ ਇੱਕ ਇਹਨਾਂ ਨੇ ਆਪ ਚ ਤੋੜਤਾ।
ਜੀ।
ਇਹਨਾਂ ਨੇ ਕੋਈ ਇਹਨਾਂ ਤੇ ਵਿਸ਼ਵਾਸ ਨਹੀਂ ਹੈ। ਮੈਡਮ ਨੂੰ ਹਮੇਸ਼ਾ ਲਾਈਟਲੀ ਲਿਆ ਕਰੋ।
ਜੀ।
ਮੈਂ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਪ੍ਰੈਸ ਵਾਲਿਆਂ ਨੂੰ, ਮੈਡਮ ਨੂੰ ਕੋਈ ਇਹਨਾਂ ਭਾਅ ਨਾ ਦਿਆ ਕਰੋ, ਲਾਈਟਲੀ ਲਿਆ ਕਰੋ।
ਜੀ,
ਮੈਡਮ ਦੇ ਵਿਚਾਰਿਆਂ ਦੇ ਵੱਸ ਦੀ ਗੱਲ ਨਹੀਂ ਹੈ।
ਦੇਖੋ ਮਦਾਨ ਸਾਹਿਬ, ਤੁਸੀਂ ਆਪਣੀ ਗੱਲ ਰੱਖਿਓ। ਦੇਖੋ, ਨਵਜੋਤ ਕੌਰ ਸਿੱਧੂ ਕਾਂਗਰਸ ਦੇ ਵਿੱਚ ਨੇ, ਉਹਨਾਂ ਦੇ ਜਿਹੜੇ ਹਸਬੈਂਡ ਨੇ ਨਵਜੋਤ ਸਿੰਘ ਸਿੱਧੂ Punjab Congress ਦੇ ਪ੍ਰਧਾਨ ਰਹਿ ਚੁੱਕੇ ਨੇ, ਕੈਬਨਿਟ ਮੰਤਰੀ ਰਹਿ ਚੁੱਕੇ ਨੇ, ਤੇ ਜਦੋਂ ਇਸ ਲੈਵਲ ਤੇ ਗੱਲ ਹੋਵੇ ਤੇ ਸੀਐਮ ਫੇਸ ਬਣਾਉਣ ਦੀ ਗੱਲ ਉਹ ਕਹਿ ਰਹੇ ਨੇ ਕਿ ਬਣਾਇਆ ਜਾਵੇ, ਪ੍ਰਿਯੰਕਾ ਗਾਂਧੀ, Rahul Gandhi ਦੇ ਨਾਲ ਨਜ਼ਦੀਕੀਆਂ ਸਿੱਧੂ ਪਰਿਵਾਰ ਦੀਆਂ ਹੋਣ ਤੇ ਸਿੱਧੂ ਪਰਿਵਾਰ ਕਾਂਗਰਸ ਦੇ ਲੀਡਰਾਂ ਦੇ ਖਿਲਾਫ ਐਲੀਗੇਸ਼ਨ ਲਾਵੇ, ਫਿਰ ਲੋਕ ਸੁਣਦੇ ਨੇ।
ਹਾਂਜੀ ਹਾਂ
ਤੇ ਹੁਣ ਤੁਹਾਡੇ ਕੋਲ ਕੀ ਸਬੂਤ ਨੇ ਜਿਹੜੇ ਤੁਸੀਂ ਕਦੋਂ ਸਾਹਮਣੇ ਲਿਆਉਂਗੇ? ਜੇ ਸਬੂਤ ਨੇ ਕੀ ਲਿਆਉਣਾ ਚਾਹੋਗੇ ਤੁਸੀਂ?
ਬਿਲਕੁਲ ਜੀ, ਆਪਾਂ ਜਲਦੀ ਸਬੂਤ ਆਪਾਂ ਤੇ ਮੈਡਮ ਕੋ
ਕਿਉਂਕਿ ਸਾਰਿਆਂ ਨੂੰ ਕਟਹਿਰੇ ਦੇ ਵਿੱਚ ਮੈਡਮ ਖੜਾ ਕਰ ਰਹੇ ਨੇ, ਤੁਸੀਂ ਉਹਨਾਂ ਦੇ ਖਿਲਾਫ ਰਿਸ਼ਵਤਖੋਰੀ ਦੇ ਇਲਜ਼ਾਮ ਲਾ ਰਹੇ ਹੋ।
ਰਹਿਣਾ ਜੀ, ਮੈਡਮ ਕੋ ਤੇ ਇੱਕ ਸਬੂਤ ਨਹੀਂ ਗਾ। ਮੈਂ ਬਾਈ ਨੇਮ ਕੌਂਸਲਰ ਦਾ ਨਾਂ ਦਊਂਗਾ ਜਿਨ੍ਹਾਂ ਕੋ ਇਹਨਾਂ ਨੇ ਪੈਸੇ ਦਿੱਤੇ, ਜਿਹੜੇ ਬੰਦਿਆਂ ਨੇ ਪੈਸੇ ਦਿੱਤੇ, ਜਿਨ੍ਹਾਂ ਕੋ ਇਹਨਾਂ ਨੇ ਗੋਲਡ ਤੱਕ ਲਏ, ਈਚ ਐਂਡ ਐਵਰੀਥਿੰਗ ਮੈਨੂੰ ਸਭ ਕੁਝ ਪਤਾ ਹੈ।
ਜੀ। ਜੀ,
ਮੈਂ ਸਭ ਕੁਝ ਬੰਦ
ਦੱਸ ਦਿਓ ਨਾ ਫਿਰ, ਪਬਲਿਕ ਪਲੇਟਫਾਰਮ ਹੈ, ਲੋਕ ਦੇਖ ਰਹੇ ਨੇ, ਲੋਕ ਜਾਣਨਾ ਚਾਹੁੰਦੇ ਨੇ।
ਭਾਜੀ ਮੈਂ ਜਲਦੀ, ਮੈਂ ਜੇ ਨਾ ਕੀਤਾ, ਮੈਂ ਕੱਲ ਪ੍ਰੈਸ ਕਾਨਫਰੰਸ ਕਰਕੇ ਮੈਂ ਸਭ ਕੁਝ ਬੰਦੇ ਬਿਠਾ ਕੇ ਸਭ ਕੁਝ ਕਲੀਅਰ ਕਰ ਦੇਣਾ ਜੀ।
ਜੀ।
ਆਪਾਂ ਕੋਈ ਨਹੀਂ ਇਹਨਾਂ ਦਾ ਲਿਹਾਜ਼ ਕਰਨਾ।
ਮਦਾਨ ਸਾਹਿਬ, ਤੁਸੀਂ ਬਹੁਤ ਕਰੀਬੀਆਂ ਦੇ ਵਿੱਚੋਂ ਇੱਕ ਰਹੇ ਹੋ ਨਵਜੋਤ ਸਿੰਘ ਸਿੱਧੂ ਜਾਂ ਨਵਜੋਤ ਕੌਰ ਸਿੱਧੂ ਦੇ, ਕਿਉਂਕਿ ਬਹੁਤ ਸਾਰਾ ਜੋ ਪਿਛਲੇ ਸਮੇਂ ਦੇ ਵਿੱਚ ਤੁਸੀਂ ਰਹੇ, ਬਹੁਤ ਪਰਿਵਾਰ ਦੇ ਕਰੀਬੀਆਂ ਦੇ ਵਿੱਚੋਂ ਇੱਕ ਤੁਸੀਂ, ਰਾਜ਼ ਤੁਹਾਡੇ ਕੋਲੇ ਨੇ, ਪਰ ਤੁਹਾਨੂੰ ਕਿਉਂ ਲੱਗਦਾ ਕਿ ਰਾਜ਼ ਹੁਣ ਖੋਲਣ ਦੀ ਜ਼ਰੂਰਤ ਪੈ ਗਈ ਹੈ?
ਭਾਜੀ ਸਭ ਤੋਂ ਵੱਡੀ ਪਾਰਟੀ ਹੈ, ਪਾਰਟੀ ਸਾਡੀ ਸੁਪਰੀਮ ਹੈ, ਸਾਡੀ ਮਾਂ ਹੈ।
ਜੀ।
ਜਿਹੜਾ ਸਾਡੀ ਮਾਂ ਦੇ ਖਿਲਾਫ ਬੋਲੇਗਾ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ, ਚਾਹੇ ਉਹ ਮੈਡਮ ਸਿੱਧੂ ਹੋਵੇ, ਚਾਹੇ ਨਵਜੋਤ ਸਿੰਘ ਸਿੱਧੂ ਹੋਵੇ, ਚਾਹੇ ਕੋਈ ਹੋਰ ਵੀ ਹੋਵੇ।
ਤੁਹਾਡੀ ਗੱਲ ਹੋਈ ਹੈ ਨਵਜੋਤ ਕੌਰ ਸਿੱਧੂ ਦੇ ਨਾਲ ਕਦੇ ਹੁਣ ਲੇਟੈਸਟ?
ਬਿਲਕੁਲ ਨਹੀਂ ਹੋਈ ਭਾਜੀ, ਬਿਲਕੁਲ ਨਹੀਂ ਹੋਈ ਜੀ। ਮੈਂ ਉਹਨਾਂ ਦਾ ਫੋਨ ਨਹੀਂ ਚੱਕਦਾ ਜੀ।
ਜੀ।
ਹਾਂ, ਬਿਲਕੁਲ ਨਹੀਂ ਹੋਈ।
ਪਰ ਇੱਕ ਵਾਰੀ ਥੋੜਾ ਜਿਹਾ ਦੱਸ ਵੀ ਦਿਓ ਨਾ ਕਿ ਕਿੰਨੇ ਕੁ ਪੈਸਿਆਂ ਦੀ ਗੇਮ ਹੈਗੀ ਹੈ, ਜਿਹੜੇ ਤੁਸੀਂ ਜ਼ੀਰਕਪੁਰ ਦਾ ਜ਼ਿਕਰ ਕਰ ਰਹੇ ਹੋ, ਖਰੜ ਦਾ ਜ਼ਿਕਰ ਕਰ ਰਹੇ ਹੋ, ਕੀ ਗੱਲ ਹੈ ਇਹ ਕੋਈ?
ਮੈਂ ਉਹਨਾਂ ਦਾ ਫੋਨ ਨਹੀਂ ਚੱਕਦਾ ਭਾਜੀ। ਮੈਂ ਜੀਰਕਪੁਰ ਵਾਲੇ ਬੰਦੇ ਲਿਆਉਂਗਾ, ਉਹ ਮੈਂ ਜਦੋਂ ਤੁਹਾਡੀ ਪ੍ਰੈਸ ਰਾਹੀਂ ਉੱਥੋਂ ਤੱਕ ਪਹੁੰਚਣਾ, ਉਹਨਾਂ ਨੂੰ ਸਭ ਕੁਝ ਪਤਾ ਲੱਗ ਜਾਣਾ।
ਜੀ।
ਮੈਂ ਬੰਦੇ ਬਿਠਾ ਕੇ ਸਾਰੀ ਕਰਾਂਗਾ, ਇਹਨਾਂ ਦਾ ਪੀਏ ਵੀ ਲੈ ਆਵਾਂਗਾ ਗੌਰਵ, ਸਾਰਾ ਕੁਝ ਲੈ ਆਵਾਂਗਾ, ਸਾਰਾ ਕੁਝ ਬਾਹਰ ਆ ਜਾਏਗਾ।
ਜੀ। ਇਹ ਤੁਸੀਂ ਨਵਜੋਤ ਸਿੰਘ ਸਿੱਧੂ ਦੀ ਗੱਲ ਕਰ ਰਹੇ ਹੋ, ਨਵਜੋਤ ਸਿੰਘ ਸਿੱਧੂ ਦੀ ਜਾਂ ਮੈਮ ਦੀ, ਦੋਹਾਂ ਦੇ ਵਿੱਚੋਂ ਜਾਂ ਦੋਵਾਂ ਦੀ?
ਮੈਂ ਮੈਡਮ ਨਵਜੋਤ ਕੌਰ ਸਿੱਧੂ ਦੀ ਗੱਲ ਕਰ ਰਿਹਾ
ਜੀ। ਪਰ ਉਹਨਾਂ ਕੋਲ ਤਾਂ ਪਾਵਰ ਨਹੀਂ ਸੀ ਉਸ ਤਰ੍ਹਾਂ ਦੀ ਕੋਈ ਇਸ ਵੇਲੇ ਸਰਕਾਰ ਦੇ ਵਿੱਚ।
ਹਾਂਜੀ ਭਾਜੀ। ਸਾਰੀ ਪਾਵਰ ਮੈਡਮ ਕੋ ਸੀ, ਸਾਰੀ ਪਾਵਰ ਮੈਡਮ ਕੋ ਸੀ ਭਾਜੀ।
ਜੀ।
ਮੈਂ ਨਾਲ ਰਿਹਾ, ਮੈਨੂੰ ਪਤਾ ਭਾਜੀ, ਸਾਰੀ ਪਾਵਰ ਮੈਡਮ ਕੋ ਸੀ।
ਕੀ ਕਰਪਸ਼ਨ ਸੀ? ਕੋਈ ਕਰਪਸ਼ਨ ਸੀ?
ਅੱਜ ਇਹ ਬਲੇਮ ਲਗਾ ਰਹੇ ਸਾਡੇ ਪਾਰਟੀ ਪ੍ਰਧਾਨ ਤੇ।
ਕੋਈ ਪੈਸੇ ਲਏ?
ਅੱਜ ਇਹ ਬਲੇਮ ਲਾ ਰਹੇ ਸਾਡੇ ਪਾਰਟੀ ਪ੍ਰਧਾਨ ਤੇ।
ਜੀ।
ਅੱਜ ਬਲੇਮ ਲਾ ਰਹੇ ਸਾਡੇ LOP ਤੇ, ਰੰਧਾਵਾ ਸਾਹਿਬ ਤੇ, ਹੈ ਨਾ? ਅੱਜ ਤੋਂ ਮੈਡਮ 4 ਸਾਲ ਪਹਿਲਾਂ ਕਹਿੰਦੇ ਸੀ 10 ਸਾਲ ਮਿੱਠੂ ਸਰਕਾਰ ਨਹੀਂ ਆਉਣੀ ਕਾਂਗਰਸ ਦੀ।
ਜੀ।
ਤੇ Raja Warring ਨੇ ਇਹੋ ਜਿਹਾ ਕੰਮ ਤੇ ਕਰਤਾ ਪਾਰਟੀ 'ਚ ਜਿਹੜਾ ਲੋਕੀ ਕਹਿਣ ਲੱਗ ਪਏ ਸਰਕਾਰ ਆ ਗਈ।
ਜੀ।
ਅੱਜ 4 ਸਾਲ ਬਾਅਦ ਲੋਕ ਕਹਿੰਦੇ ਆ ਕਾਂਗਰਸ ਦੀ ਸਰਕਾਰ ਹੈ।
ਤੁਹਾਨੂੰ ਲੱਗਦਾ ਨਹੀਂ ਕਿ ਬਹੁਤ ਡੈਮੇਜ ਕਰ ਦਿੱਤਾ ਹੈ Navjot Kaur Sidhu ਨੇ, ਜਿਹੜੇ ਇਸ ਤਰ੍ਹਾਂ ਦੀਆਂ ਸਟੇਟਮੈਂਟਸ, ਟਿਕਟਾਂ ਦਾ ਵੇਚਣਾ?
ਉਹ ਕਿਉਂ ਹੈ? ਮੈਡਮ ਨੇ ਸਾਡੀ ਪਾਰਟੀ ਦਾ ਨੁਕਸਾਨ ਕਰਤਾ ਬਿਲਕੁਲ। ਭਗਵੰਤ ਮਾਨ ਸਾਹਿਬ ਕਹਿੰਦੇ ਸੀ ਇਹ ਲਫਾਫਾ ਹੈ, ਜਿਹੜੀ ਵਿਆਹ ਵਾਲਾ ਲਫਾਫਾ ਹੈ, ਜਿਹੜਾ ਖੋਲ ਦੇਗਾ ਉਹ ਬਚ ਜਾਏਗਾ, ਉਹਦਾ ਬੁਰਾ ਹਾਲ ਹੋ ਜਾਊਗਾ।
ਜੀ।
ਤੇ ਇਹ ਬਿਲਕੁਲ ਲਫਾਫਾ ਵਾ।
ਮਿੱਠੂ ਮਦਾਨ ਜੀ, ਅਸੀਂ ਇਹ ਸਮਝਣਾ ਚਾਹੁੰਦੇ ਹਾਂ ਕਿ ਤੁਹਾਡੇ ਕੋਲ ਵੀ ਸਬੂਤ ਨੇ ਜਾਂ ਸਿਰਫ ਇਲਜ਼ਾਮ ਹੀ ਨੇ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ Navjot Kaur Sidhu ਦਾ?
ਭਾਜੀ ਮੇਰੇ ਕੋ ਬਿਲਕੁਲ ਸਬੂਤ ਹੈ। ਮੈਂ ਵਿਦ ਪ੍ਰੂਫ ਗੱਲ ਕਰਨ ਵਾਲਾ ਬੰਦਾ, ਤੇ ਮੈਡਮ ਕੋ ਇੱਕ ਪ੍ਰੂਫ ਨਹੀਂ ਨਿਕਲਣਾ, ਖੁੱਲਾ ਚੈਲੰਜ ਹੈ।
ਜੀ। ਤੁਹਾਡੇ ਤੇ ਵੀ ਡੈਫਾਮੇਸ਼ਨ ਭੇਜ ਸਕਦੇ ਨੇ, ਕਿਉਂਕਿ ਜਿਸ ਢੰਗ ਦੇ ਨਾਲ ਮੈਮ ਨੂੰ ਵੀ ਤਾਂ ਭੇਜ ਹੀ ਦਿੱਤਾ ਹੈ।
ਭਾਜੀ ਮੈਂ ਭੇਜਾਂਗਾ ਮੈਡਮ ਤੇ, ਮੈਂ ਭੇਜਾਂਗਾ ਮੈਡਮ ਤੇ ਡੈਫਾਮੇਸ਼ਨ।
ਚਲੋ ਠੀਕ ਹੈ।